ਪਛਤਾਵਾ ਨਹੀਂ ਤੇ ਮੈਂ ਇਸਲਾਮ ਨੂੰ ਕਬੂਲ ਨਹੀਂ ਕਰਨਾ ਤੇ ਸਿੱਖੀ ਮੇਰੀ ਕੇਸਾਂ ਸਵਾਸਾਂ ਦੇ ਨਾਲ ਨਿਭੇਗੀ। ਕਹਿੰਦੇ ਆ ਜ਼ਕਰੀਆ ਖਾਨ ਨੇ ਫਤਵਾ ਦਿੱਤਾ ਕਿ ਇਹਦੇ ਕੇਸ ਕੱਟ ਦਿੱਤੇ ਜਾਣ। ਪੰਥ ਪ੍ਰਕਾਸ਼ ਵਿੱਚ ਜ਼ਿਕਰ ਆਉਂਦਾ ਹੈ, ਭਾਈ ਤਾਰੂ ਸਿੰਘ ਸਾਹਿਬ ਜੀ ਨੇ ਜਦੋਂ ਇਹ ਫਤਵਾ ਸੁਣਿਆ ਤੇ ਭਾਈ ਤਾਰੂ ਸਿੰਘ ਸਾਹਿਬ ਨੇ ਇਹ ਵਾਕ ਕਹੇ ਸੀ, ਜ਼ਕਰੀਆ ਖਾਨ, ਮੈਂ ਪੂਰੇ ਗੁਰੂ ਦਾ ਪੂਰਾ ਸਿੱਖ ਹਾਂ ਤੇ ਮੇਰੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭੇਗੀ, ਮੇਰੇ ਕੇਸ ਨਹੀਂ ਕੋਈ ਕੱਟ ਸਕਦਾ। ਭਾਈ ਸਾਹਿਬ ਨੇ ਜਦੋਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਕਹਿੰਦੇ ਇੰਨੇ ਨਾਈ ਤਿੱਖੇ ਤਿੱਖੇ ਉਸਤਰੇ ਲੈ ਲੈ ਕੇ, ਤਿੱਖੀਆਂ ਕੈਂਚੀਆਂ ਲੈ ਕੇ ਭਾਈ ਸਾਹਿਬ ਦੇ ਕੇਸਾਂ ਨੂੰ ਕੱਟਣ ਦਾ ਯਤਨ ਕਰਦੇ ਸੀ, ਪਰ ਸਭ ਖੁੰਢੇ ਹੋ ਗਏ, ਕੇਸ ਤਾਰਾਂ ਵਰਗੇ ਸਖਤ ਹੋ ਗਏ, ਇੱਕ ਵੀ ਰੋਮ ਭਾਈ ਸਾਹਿਬ ਦਾ ਨਹੀਂ ਹਿਲਾ ਸਕੇ। ਇਹ ਕੇਸਾਂ ਦੀ ਸ਼ਕਤੀ ਭਾਈ ਸਾਹਿਬ ਨੇ ਪ੍ਰਗਟ ਕਰਕੇ ਵਿਖਾਈ।